ਸਾਹਿਬ ਤੋਂ ਨਾ ਕਦੀ ਨਾ ਖੁਸ਼ ਹੋਈ ਹਾਂ, ਨਾ ਮੈਂ ਕਦੀ ਬਹੁਤੀ ਖੁਸ਼ ਹੋਈ ਹਾਂ। ਮੈਂ ਤੇ ਉਹਦੇ ਕੰਮਾਂ ਨੂੰ ਦੇਖਦੀ ਹਾਂ, ਜਿੱਥੇ ਉਹ ਕੰਮ ਗਲਤ ਕਰਨਗੇ ਮੈਂ ਜ਼ਰੂਰ ਸੁਚੇਤ ਸੁਚੇਤ ਕਰਾਂਗੀ, ਜਦੋਂ ਕੰਮ ਚੰਗਾ ਕਰਨਗੇ ਮੈਂ ਸ਼ਾਬਾਸ਼ ਦਿਆਂਗੀ। ਉਹਨਾਂ ਨੇ ਕਰਨੀ ਮਰਜ਼ੀ ਹੁੰਦੀ ਹੈ, ਉਹ ਡਿਕਟੇਟਰ ਹੈ, ਉਹ ਕਹਿੰਦਾ ਕੰਪਨੀ ਦਾ ਮੈਂ ਸੀਈਓ ਹਾਂ, ਇਹ ਮੇਰੀ ਕੰਪਨੀ ਹੈ।
ਫਿਰ ਤੁਸੀਂ ਹੁਣ ਕਿ ਹੋਰ ਕੰਪਨੀ ਬਣਾਓਗੇ, ਹੋਰ ਸੀਈਓ ਵਾਲੀ?
ਨਾ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ, ਅਸੀਂ ਪਾਰਟੀ ਦੀ ਬਿਹਤਰੀ ਸੋਚਣੀ ਹੈ, ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਗੱਲ ਕਰਨੀ ਹੈ, ਅਸੀਂ ਪਾਰਟੀ ਨੂੰ ਲੀਹਾਂ ਤੇ ਲਿਆਉਣ ਦੀ ਗੱਲ ਕਰਨੀ ਹੈ, ਅਸੀਂ ਪੰਥ ਦੀ ਸੋਚ ਆਪਣੇ ਨਾਲ ਜੋੜਨੀ ਹੈ।
Babushahi ਦੇਖ ਰਹੇ ਤੁਸੀਂ, ਬੀਬੀ ਜਗੀਰ ਕੌਰ ਜੀ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਉਹਨਾਂ ਵੱਲੋਂ ਜਵਾਬ ਆ ਰਹੇ, ਤੁਸੀਂ ਕੁਛ ਨਾ ਕੁਛ ਆਪਣੀ ਆਵਾਜ਼ ਬੁਲੰਦ ਕਰਦੇ ਹੋ, ਤੁਹਾਡੇ ਤੇ ਫੇਰ ਆਰੋਪ ਲਾ।
ਕੋਈ ਗੱਲ ਨਹੀਂ ਜੀ, ਅਸੀਂ ਪਾਰਟੀ ਦੀ ਬਿਹਤਰੀ ਸੋਚਣੀ ਹੈ, ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਗੱਲ ਕਰਨੀ ਹੈ, ਅਸੀਂ ਪਾਰਟੀ ਨੂੰ ਲੀਹਾਂ ਤੇ ਲਿਆਉਣ ਦੀ ਗੱਲ ਕਰਨੀ ਹੈ, ਅਸੀਂ ਪੰਥ ਦੀ ਸੋਚ ਆਪਣੇ ਨਾਲ ਜੋੜਨੀ ਹੈ। ਅਸੀਂ ਲੋਕਾਂ ਦਾ ਜੋ ਸਾਡੇ ਉੱਤੇ ਅੱਜ ਬਹੁਤ ਵੱਡਾ ਭਰੋਸਾ ਗੁਆਚ ਗਿਆ, ਅਸੀਂ ਉਹਨੂੰ ਪੈਦਾ ਕਰਨਾ ਚਾਹੁੰਦੇ ਹਾਂ। ਅਸੀਂ ਕਿਸੇ ਵੀ ਬੰਦੇ ਨੂੰ ਦੋਸ਼ੀ ਨਹੀਂ ਕਹਿੰਦੇ, ਅਸੀਂ ਕਿਸੇ ਬੰਦੇ ਦੇ ਖਿਲਾਫ ਨਹੀਂ, ਉਹ ਕੰਮ ਕਰਨ ਉਹ ਵੀ ਅਸੀਂ ਵੀ ਕਰਦੇ ਹਾਂ, ਕਰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਹਾਂ।
ਅੱਛਾ, ਐਂ ਤਾਂ ਨਹੀਂ ਲੱਗਦਾ ਵੀ ਕਦੇ ਲੋਕ ਬੀਬੀ ਜੀ ਨੂੰ ਕਹਿਣ ਵੀ ਕਦੇ ਨਾ ਖੁਸ਼ ਹੋ ਜਾਂਦੇ ਬਾਦਲ ਸਾਹਿਬ ਤੋਂ, ਕਦੇ ਖੁਸ਼ ਹੋ ਜਾਂਦੇ, ਕੀ ਕੀ ਚੱਕਰ?
ਮੈਂ ਬਾਦਲ ਸਾਹਿਬ ਤੋਂ ਨਾ ਕਦੀ ਨਾ ਖੁਸ਼ ਹੋਈ ਹਾਂ, ਨਾ ਮੈਂ ਕਦੀ ਬਹੁਤੀ ਖੁਸ਼ ਹੋਈ ਹਾਂ। ਮੈਂ ਤੇ ਉਹਦੇ ਕੰਮਾਂ ਨੂੰ ਦੇਖਦੀ ਹਾਂ, ਜਿੱਥੇ ਉਹ ਕੰਮ ਗਲਤ ਕਰਨਗੇ ਮੈਂ ਜ਼ਰੂਰ ਸੁਚੇਤ ਸੁਚੇਤ ਕਰਾਂਗੀ, ਜਦੋਂ ਕੰਮ ਚੰਗਾ ਕਰਨਗੇ ਮੈਂ ਸ਼ਾਬਾਸ਼ ਦਿਆਂਗੀ।
ਪਰ ਹੁਣ ਕੀ ਲੱਗਦਾ, ਮੰਨ ਕਿਉਂ ਨਹੀਂ ਰਹੇ ਤੁਹਾਡੇ ਸਾਰਿਆਂ ਦੀ ਜਿਹੜੀ ਰਾਏ ਤੁਸੀਂ ਦੇਣੀ ਚਾਹੁੰਦੇ ਹੋ, ਉਹ ਕਹਿ ਰਹੇ ਨੇ?
ਉਹਨਾਂ ਦਾ ਸੁਭਾਅ ਜੀ, ਉਹਨਾਂ ਦਾ ਸੁਭਾਅ ਹੀ ਹੈ, ਉਹਨਾਂ ਨੇ ਕਰਨੀ ਮਰਜ਼ੀ ਹੁੰਦੀ ਹੈ, ਉਹ ਡਿਕਟੇਟਰ ਹੈ, ਉਹ ਕਹਿੰਦਾ ਕੰਪਨੀ ਦਾ ਮੈਂ ਸੀਈਓ ਹਾਂ, ਇਹ ਮੇਰੀ ਕੰਪਨੀ ਹੈ।
ਤੇ ਫਿਰ ਤੁਸੀਂ ਹੁਣ ਕਿ ਹੋਰ ਕੰਪਨੀ ਬਣਾਓਗੇ, ਹੋਰ ਸੀਈਓ ਵਾਲੀ?
ਨਾ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ।
ਤੇ ਫਿਰ ਕੀ ਲੱਗਦਾ ਜੀ, ਉਹ ਕਹਿ ਰਹੇ ਨੇ ਕਿ ਇਹ ਉਹ ਤੁਹਾਨੂੰ ਕਹਿ ਰਹੇ ਨੇ ਬਿਨਾਂ ਇੰਜਨ ਦੇ ਡੱਬੇ ਆ ਤੁਰੇ ਫਿਰਦੇ ਜੀ, ਕੰਧਾਂ 'ਚ ਟੱਕਰਾਂ ਮਾਰ।
ਆਪੇ ਆ ਜਾਣਾ ਉਹਨਾਂ ਨੇ ਵਿੱਚ ਹੀ। ਚਲੋ ਇੰਜਣ ਜਿਹੜਾ ਉਹ ਤਕੜਾ ਰਵੇ, ਅਸੀਂ ਆਪੇ ਨਾਲ ਹੀ ਲਾ ਲਾਂਗੇ ਉਹਨੂੰ ਵੀ।
ਅੱਛਾ, ਮਹੇਸ਼ਿੰਦਰ ਸਿੰਘ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਇਹ ਵੀ ਟੀਚਰ ਕੀਤੀ, ਕਹਿੰਦੇ ਵੀ ਉਹ ਕਾਹਨੂੰ ਇੰਨੇ ਚੱਕਰਾਂ 'ਚ ਪੈਂਦੇ, ਬੀਬੀ ਜੀ ਨੂੰ ਪ੍ਰਧਾਨ ਬਣਾ ਲੈਣ, ਉਹਨਾਂ ਉਹਨਾਂ ਨੂੰ ਇੱਕ ਤਜਰਬਾ ਵੀ ਹੈਗਾ।
ਚਲੋ ਕੋਈ ਗੱਲ ਨਹੀਂ, ਉਹਨੂੰ ਕਾਹਦੀ ਚਿੰਤਾ ਹੈ, ਮਹੇਸ਼ਿੰਦਰ ਗਰੇਵਾਲ ਮੇਰੇ ਵਰਗਾ ਹੀ ਹੈ, ਚਾਰ ਚਾਰ ਪੰਜ ਪੰਜ ਹਜ਼ਾਰ ਵੋਟ ਪੈਣ ਦੀ ਹਲਕਿਆਂ ਦੇ ਵਿੱਚੋਂ, ਆਪਾਂ ਜੇ ਵੀ ਬੇਸ਼ਰਮੀ ਮਲੀਏ ਤੇ ਫਿਰ ਕੀ ਕਰਾਂਗੇ?
ਜਲੰਧਰ ਦੀ ਚੋਣ ਬਾਰੇ ਕੀ ਕਹਿਣਾ ਚਾਹੋਗੇ ਜੀ, ਜੋ ਜਲੰਧਰ 'ਚ ਹੋਇਆ?
ਦੀ ਚੋਣ ਲੜਾਂਗੇ ਜੀ, ਬੀਬੀ ਬੜੀ ਦ੍ਰਿੜਤਾ ਨਾਲ ਲੱਗੀ ਹੈ, ਬੜੀ ਸਿਦਕ ਨਾਲ ਲੱਗੀ ਹੈ ਔਰ ਕੋਈ ਪਰਵਾਹ ਨਹੀਂ ਕਰਦੀ। ਉਹ ਕਹਿੰਦੀ ਮੈਂ ਚੋਣ ਲੜਾਂਗੀ ਲੜਾਂਗੀ ਕਿਉਂਕਿ ਮੇਰੇ ਕੋਲ ਤੱਕੜੀ ਹੈ, ਮੈਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਾ।
ਤੁਸੀਂ ਜਿਤਾਓਗੇ ਉਹਨਾਂ ਨੂੰ? ਸੋ ਗੱਲਬਾਤ ਕਰ ਰਹੇ ਸੀ ਬੀਬੀ ਜਗੀਰ ਕੌਰ ਦੇ ਨਾਲ, ਜਿਨ੍ਹਾਂ ਨੇ ਅੱਜ ਹੋਰਾਂ ਲੀਡਰਾਂ ਦੇ ਨਾਲ ਕਾਫੀ ਸਵਾਲ ਖੜੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ, ਤੇ ਖਾਸ ਤੌਰ ਤੇ ਜੋ ਕੁਝ ਜਲੰਧਰ ਵੈਸਟ ਦੀ ਸੀਟ ਤੇ ਹੋ ਰਿਹਾ, ਜਲੰਧਰ ਵੈਸਟ ਜਿੱਥੇ ਜਿਮਨੀ ਚੋਣ ਹੋਣੀ ਹੈ, ਤੇ ਉੱਥੇ ਸੁਰਜੀਤ ਕੌਰ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਗਏ ਸੀਗੇ, ਐਨ ਮੌਕੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਪੋਰਟ ਜਿਹੜੀ ਹੈ ਉਹ ਵਿਡਰਾਅ ਕਰ ਲਈ ਹੈ ਤੇ ਕਿਹਾ ਕਿ ਸੁਰਜੀਤ ਕੌਰ ਜਿਹੜੀ ਹੈ ਉਹ ਬਾਗੀ ਧੜਾ ਜੋ ਅਕਾਲੀ ਦਲ ਦਾ ਉਹਨਾਂ ਦੇ ਨਾਲ ਜੁੜੀ ਹੋਈ ਹੈ, ਇਸ ਕਰਕੇ ਅਸੀਂ ਸੁਰਜੀਤ ਕੌਰ ਦੀ ਸਪੋਰਟ ਨਹੀਂ ਕਰਨੀ। ਉੱਥੇ ਇਹਨਾਂ ਲੀਡਰਾਂ ਦਾ ਕਹਿਣਾ ਕਿ ਅਸੀਂ ਡਟ ਕੇ ਸੁਰਜੀਤ ਕੌਰ ਦੇ ਨਾਲ ਖੜੇ ਹਾਂ। ਸੋ ਬਹੁਤ ਜਿਹੜਾ ਉਥਲ-ਪੁਥਲ ਹੋ ਰਹੀ ਹੈ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਦੇਖਣ ਵਾਲੀ ਗੱਲ ਹੋਊਗੀ ਕਿ ਅੱਗੇ ਚੋਣਾਂ ਨੇ ਜਿਹੜੀਆਂ ਹੋਣੀਆਂ ਨੇ, ਜਿਮਨੀ ਚੋਣਾਂ, ਉਸ ਤੇ ਇਸ ਸਭ ਜੋ ਉਥਲ-ਪੁਥਲ ਹੈ ਇਹਦਾ ਇੰਪੈਕਟ ਕਿਸ ਤਰ੍ਹਾਂ ਪਊਗਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪਾਲ ਸਿੰਘ ਸਿੱਧੂ, babushahi times.